ਅਰਜਨ ਦਾ ਵੀ ਹਜੇ ਕੰਮ ਹੋਣ ਵਾਲਾ, ਇਹਦਾ ਗੀਅਰ ਦਾ ਗਰਾਰੀ ਟੁੱਟੀ ਆ ਪਹਿਲੇ ਗੇਅਰ ਦੀ, ਬਾਕੀ ਸਹੀ ਆ। ਇਹਦੇ ਗਰਾਰੀ ਮਿਸਤਰੀ ਦੇ ਛੱਡਣਾ ਇਹ ਵੀ। ਤੇ ਮਿੱਤਰੋ, ਹੁੱਕ ਦੇਖੋ ਇਹਦੀ, ਲੈਂਦੀ ਆ ਇਹਦੀ ਹੁੱਕ, ਟਰੈਕਟਰ ਵਾਂਗੂ ਆ। ਤੇ ਮਿੱਤਰੋ, ਇਹਦੀ ਪੁਲੀ ਵੀ ਆਪਾਂ ਬਦਲਣੀ ਆ। ਜਿੱਦਾਂ ਪੁਲੀ ਹੈਗੀ ਆ 14 ਦੀ ਆ, 14 9 ਦੀ। ਮੂਹਰਲੀ ਬਦਲਣੀ ਆ, ਆਪਣੇ ਅਰਜਨ ਦੇ 15 ਹੀ ਚੱਲਣੀ ਆ। ਇਹ ਫਾਰਮ ਤੇ ਤਾਂ ਚੱਲ ਜਾਣੀ ਵਧੀਆ ਇਹ, ਤੇ ਆਪਾਂ ਅਰਜਨ ਨਾਲ ਚਲਾਉਣੀ ਤਾਂ ਕਰਕੇ ਬਦਲਣੀ ਪੈਣੀ ਆ ਇਹ। ਆਹ ਤੇ ਆ ਵੀ ਪੁਲੀ ਤੇ ਕਾਟਰ ਵੀ ਲੱਗੀ ਆ। ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ। ਤੇ ਰੀਪਰ ਦੀ ਆਪਾਂ ਰਿਪੇਅਰ ਲੱਗ ਪਏ ਕਰਨ। ਅਸੀਂ ਕਿਹਾ ਮਾੜਾ ਮੋਟਾ ਲੱਗੀਏ, ਥ੍ਰੈਸ਼ਰ ਦੇ ਹੀ ਬਲੇਟਾਂ ਹੀ ਲੱਗੇ। ਥ੍ਰੈਸ਼ਰ ਦੇ ਬਲੇਟਾਂ ਦਾ ਪਾਸਾ ਹੀ ਜਿੱਦਾਂ ਘੁਮਾਉਣਾ ਆ, ਤੇ ਬਲੇਟ ਜਿੱਦਾਂ ਸਹੀ ਆ। ਵਿੱਚੋਂ ਦੋ ਡੱਬੀਆਂ ਆਪਣੇ ਕੋਲ ਪਈਆਂ ਹੈਗੀਆਂ ਨਵੀਆਂ, ਇਹ ਪਾ ਤੀਆਂ ਤੇ ਆਹ ਪਾਸੇ ਘੁਮਾਈ ਜਾਂਦੇ ਆ ਸਾਰਿਆਂ ਦੇ ਪਾਸੇ। ਇਹਦੇ ਜਿੱਦਾਂ ਵਧੀਆ ਪਏ ਆ, ਇੱਦਾਂ ਹੀ ਘੁਮਾ ਦੇਣਾ ਆ। ਤੇ ਇਹਦਾ KSA ਨਾਲੋਂ ਥ੍ਰੈਸ਼ਰ ਵੀ ਬੜਾ ਆ, ਬਲੇਡ ਜ਼ਿਆਦਾ ਆ ਇਹਦੇ ਵਿੱਚ। ਦੇਖਿਓ ਫਿਰ ਬਲੌਗ ਅੱਗੇ ਲੱਗੇ ਜਾਂਦੇ ਆ। ਤੇ ਬਾਅਦ ਵਿੱਚ ਆਪਣਾ ਅਰਜਨ ਦਾ ਵੀ ਹਜੇ ਕੰਮ ਹੋਣ ਵਾਲਾ, ਇਹਦਾ ਗੀਅਰ ਦਾ ਗਰਾਰੀ ਟੁੱਟੀ ਆ ਪਹਿਲੇ ਗੇਅਰ ਦੀ, ਬਾਕੀ ਸਹੀ ਆ। ਇਹਦੇ ਗਰਾਰੀ ਮਿਸਤਰੀ ਦੇ ਛੱਡਣਾ ਇਹ ਵੀ। ਤੇ ਕੰਮ ਵਾਹਵਾ ਆ, ਟਰਾਲੀਆਂ ਦਾ ਵੀ ਦੇਖਣਾ ਆ। ਇਹ ਕਿ ਹੌਲੀ ਹੌਲੀ ਲੱਗੀ ਹੁਣ। ਕਣਕ ਨੂੰ ਵੀ ਖਾਦ ਖੂਦ ਪਾਉਣ ਵਾਲਾ ਅਜੇ ਉੱਧਰ, ਇਹ ਕਰਕੇ। ਚਲੋ ਦੇਖਿਓ ਫਿਰ ਬਲੌਗ ਅੱਗੇ। ਤੇ ਆਪਣੇ ਇਹ ਰੀਲ ਦਾ ਤਾਂ ਨਹੀਂ ਏਡਾ ਕੋਈ ਕੰਮ ਹੈਗਾ, ਬਾਕੀ ਬੈਰਿੰਗਾਂ ਨੂੰ ਦੇਖ ਲਾਂਗੇ ਗਲੀਸ ਮਾਰ ਕੇ, ਜਿਹੜੇ ਲੰਘ ਗਈ ਠੀਕ ਆ, ਨਹੀਂ ਬਾਕੀ ਪੱਟ ਲਾਂਗੇ ਫਿਰ। ਦੇਖਿਓ ਫਿਰ ਬਲੌਗ ਅੱਗੇ। ਮਿੱਤਰੋ, ਆ ਮੈਂ ਇੱਕ ਚੀਜ਼ ਦਿਖਾਉਣੀ ਸੀ। ਇਹਦੇ ਪੁਲੀਆਂ ਦਾ ਦੇਖੋ ਕੀ ਜੁਗਾੜ ਆ। ਇਹਦੇ ਕਾਟਰ ਨਹੀਂ ਹੈਗੀ, ਕਾਟਰ ਵੀ ਹੈਗੀ ਉੱਦਾਂ, ਪਤਾ ਨਹੀਂ ਕੱਪ ਜਿਹੇ ਲਾਏ ਆ, ਆਹ ਨਟ ਕੱਸੇ ਆ ਦੂਜਾ ਪੁਲੀ 'ਚ। ਇਹ ਕੀ ਜੁਗਾੜ ਆ, ਜਿਹਨਾਂ ਨੂੰ ਪਤਾ ਹੁਣ ਦੱਸਿਓ ਮਾੜਾ ਜਿਹਾ। ਪਤਾ ਨਹੀਂ ਕੀ ਜੁਗਾੜ ਆ। ਉੱਦਾਂ ਕੱਲੀ ਕਾਟਰ ਹੀ ਹੁੰਦੀ ਸੀ ਉਹ ਕਿਸੇ ਦੇ ਤਾਂ ਇੱਦਾਂ ਹੀ ਬਸ। ਕੱਪ ਜਿਹਾ ਪਤਾ ਨਹੀਂ ਕਾਹਦੇ ਸਾਰੀਆਂ ਪੁਲੀਆਂ ਤੇ ਆ। ਆਹ ਪੱਖੇ ਵਾਲੀ ਤੇ ਵੀ ਆ। ਪਤਾ ਨਹੀਂ ਕੀ ਚੱਕਰ ਆ। ਹੁਣ ਕੱਸ ਲਈਏ ਬਲੇਡ। ਸ਼ੈੱਡ 'ਚ ਹੀ ਆ ਉੱਦਾਂ ਖੜ੍ਹੀ। ਇੱਕ ਬਾਹਰ ਦੂਜਾ ਤੇਲ ਤੂਲ ਪੈਂਦੀ ਆ, ਇੱਥੇ ਹੀ ਰਹਿ ਕੇ ਇੱਥੇ ਬਦਲ ਬਦਲ ਦੇਣੇ। ਦੇਖਿਓ ਫਿਰ ਬਲੌਗ ਅੱਗੇ। ਤੇ ਮਿੱਤਰੋ, ਇਹਦੀ ਪੁਲੀ ਵੀ ਆਪਾਂ ਬਦਲਣੀ ਆ। ਜਿੱਦਾਂ ਪੁਲੀ ਹੈਗੀ ਆ 14 ਦੀ ਆ, 14 9 ਦੀ। ਮੂਹਰਲੀ ਬਦਲਣੀ ਆ, ਆਪਣੇ ਅਰਜਨ ਦੇ 15 ਹੀ ਚੱਲਣੀ ਆ। ਇਹ ਫਾਰਮ ਤੇ ਤਾਂ ਚੱਲ ਜਾਣੀ ਵਧੀਆ ਇਹ, ਤੇ ਆਪਾਂ ਅਰਜਨ ਨਾਲ ਚਲਾਉਣੀ ਤਾਂ ਕਰਕੇ ਬਦਲਣੀ ਪੈਣੀ ਆ ਇਹ। ਆਹ ਤੇ ਆ ਵੀ ਪੁਲੀ ਤੇ ਕਾਟਰ ਵੀ ਲੱਗੀ ਆ ਤੇ ਉੱਦਾਂ ਨਟ ਕੱਸੇ ਆ। ਇਹ ਬਦਲਣੀ ਆਪਾਂ ਪੁਲੀ ਵੀ, ਫਿਰ ਦੇਖਾਂਗੇ। ਪਲੇਟਾਂ ਦਾ ਦੇਖੋ ਪਾਸਾ ਘੁੰਮੀ ਜਾਂਦਾ ਇੱਧਰੋਂ ਦੀਂਹਦੇ ਆ, ਸਾਰਿਆਂ ਦਾ ਪਾਸਾ ਘੁਮਾਈ ਜਾਂਦੇ ਆ। ਤਿੰਨ ਡਾਰਾਂ ਬਦਲ ਦਿੱਤੀਆਂ, ਬਾਕੀ ਦੇਖਿਓ।
ਬਾਕੀ ਉੱਦਾਂ ਮਸ਼ੀਨ ਸਾਫ਼ ਪਈ। ਇੱਥੇ ਆਪਾਂ ਇੱਕ ਸ਼ੋਕਰ ਲਾਵਾਂਗੇ ਜਾਂ ਸਪਰਿੰਗ ਬੈਲਟ ਕਰ ਦੇਵਾਂਗੇ ਇੱਥੇ। ਬਾਕੀ ਦੇਖਿਓ ਫਿਰ ਰਿਪੇਅਰ ਇਹਦੀ ਹੁਣ ਚੱਲੀ ਜਾਣੀ ਆ ਇੱਦਾਂ ਹੌਲੀ ਹੌਲੀ। ਬਾਕੀ ਇਹਦੇ ਵਿੱਚ ਵੀ ਢਿੱਲ ਆ ਥੋੜ੍ਹੀ ਜਿਹੀ, ਬੈਰਿੰਗ ਬੂਰਿੰਗ ਦੇਖਾਂਗੇ ਟੁੱਟਾ ਹੋਣਾ ਜਾਂ ਢਿੱਲ ਪੁਰਾਣਾ ਜਿੱਦਾਂ ਹੋਣਾ ਬੈਰਿੰਗ ਹੋਇਆ। ਦਸ਼ਮੇਸ਼ ਆਹ ਰੀਲ ਦੇ ਤਾਂ ਬੁਸ਼ ਬੁਸ਼ ਲੱਗੇ ਆ। ਉਹਦੀ ਆਹ ਬੈਲਟ ਵੀ ਇੱਕ ਚੇਂਜ ਹੋਣੀ, ਢਿੱਲੀ ਆ ਉਹ ਰੀਲ ਫੁੱਲ ਦੂਜਾ ਫੁੱਲ ਸਿੱਟੀ ਆ ਨਹੀਂ ਥੱਲੇ ਆ। ਤੇ ਇੱਕ ਇਹਦੇ ਪੱਖੇ ਚੇਂਜ ਹੋਣੇ ਆ ਬਸ, ਪੱਖੇ ਜਿੱਦਾਂ ਸਾਰੇ ਉੜੇ ਆ। ਤੇ ਮਿੱਤਰੋ ਹੁੱਕ ਦੇਖੋ ਇਹਦੀ, ਲੈਂਦੀ ਆ ਇਹਦੀ ਹੁੱਕ ਟਰੈਕਟਰ ਵਾਂਗੂ ਆ। ਲਓ ਮਿੱਤਰੋ, ਪੰਜ ਟਾਇਰਾਂ ਬਦਲੀਆਂ ਗਈਆਂ ਤੇ ਲੱਗੇ ਜਾਂਦੇ ਆ ਹੌਲੀ ਹੌਲੀ। ਪੰਜ ਟਾਇਰਾਂ ਬਦਲੀਆਂ ਗਈਆਂ ਤੇ ਇਹਨਾਂ ਦੋਵਾਂ ਚਾਬੀਆਂ ਦਾ ਕਮਾਲ, ਇੱਕ ਪਾਨਾ ਇੱਕ ਚਾਬੀ। ਪਾਨੇ ਨੂੰ ਪੈਪ ਪਾਇਆ ਮੈਂ ਵੀ ਲੰਬੇ ਨਾਲ ਜ਼ੋਰ ਵਧੀਆ ਵੱਜ ਜਾਂਦਾ। ਆਹ ਰੈਂਚ ਜਿਹਾ ਜਿਹੜਾ ਹੁੰਦਾ ਇਹ ਵਧੀਆ ਚੀਜ਼ ਆ, ਇਹਨਾਂ ਛੇਤੀ ਖੁੱਲ੍ਹ ਜਾਂਦੇ ਨਟ। ਮੈਂ ਦੋ ਚਾਬੀਆਂ ਨਾਲ ਸਾਰਾ ਥ੍ਰੈਸ਼ਰ ਬਦਲਣਾ। ਧੁੱਪ ਵੀ ਲੱਗ ਗਈ ਆ, ਕੱਲ੍ਹ ਮੀਂਹ ਪੈਂਦਾ ਹੈਗਾ ਤੇ ਧੁੱਪ ਲੱਗ ਗਈ ਅੱਜ ਮਾੜੀ ਜਿਹੀ। ਬਲੇਡ ਸਾਰੇ ਪਾਸਾ ਹੀ ਘੁਮਾ ਹੁੰਦਾ ਆ। ਉੱਦਾਂ ਮਸ਼ੀਨ ਦੇਖ ਲਓ ਵਿੱਚੋਂ ਵੀ ਸਾਫ਼ ਸੁਥਰੀ ਐ ਨਹੀਂ। ਆਪਣੀ ਜਿਹੜੀ ਦੂਈ ਸੀ ਉਹਦਾ ਆਪਾਂ ਥ੍ਰੈਸ਼ਰ ਬਹੁਤ ਥਾਵਾਂ ਤੋਂ ਵੈਲਡ ਵੁਲਡ ਕੀਤਾ ਇੱਧਰੋਂ ਸਾਈਡਾਂ ਤੋਂ, ਤਾਂ ਕਰਕੇ ਜਿੱਦਾਂ ਆਹ ਚੀਜ਼ਾਂ ਤੋਂ ਆਪਣਾ ਵੈਲਡ ਹੋਇਆ ਸੀ, ਇਹ ਸਹੀ ਪਿਆ ਹੈ। ਤੇ ਇਹਦੇ ਵਿੱਚ ਜਾਲ ਹੈਗਾ ਆਪਣੇ 45 ਸਰੀਆਂ ਵਾਲਾ, ਜਾਲ ਵੀ ਹਜੇ ਸਹੀ ਪਿਆ ਜਿੱਦਾਂ ਉਹਦੇ। ਤੇ ਦੋ ਜਾਲ ਦਿੱਤੇ ਉਹਨਾਂ ਨੇ ਆਪਾਂ ਨੂੰ ਜਿੱਦਾਂ ਨਾਲ, ਤੇ ਇੱਕ ਉਹ ਪਿਆ ਆ, ਉਹ ਵੀ 45 ਵਾਲਾ ਆ, ਉਹ ਨਵਾਂ ਆ ਤੂੰ ਜਿੱਦਾਂ, ਤੇ ਇਹ ਥੋੜ੍ਹਾ ਚੱਲਿਆ ਹੋਇਆ ਤਾਂ ਕਰਕੇ। ਬਾਕੀ ਹੁਣ ਲੱਗੇ ਜਾਂਦੇ ਆ, ਪਹਿਲਾਂ ਥ੍ਰੈਸ਼ਰ ਦਾ ਨਿਬੇੜਾਂਗੇ, ਫਿਰ ਬਾਕੀ ਕਿਤੇ ਹੱਥ ਪਾਉਣਾ ਬਾਅਦ 'ਚ। ਸ਼ੈੱਡ ਦਾ ਆਇਆ ਤਾਂ ਨਜ਼ਾਰਾ ਆ, ਹੁਣ ਮੀਂਹ ਮੂੰਹ ਤੇਲ ਦਾ ਜਿੱਦਾਂ ਡਰ ਨਹੀਂ ਕੋਈ, ਤਾਂ ਕਰਕੇ ਸ਼ੈੱਡ 'ਚ ਹੀ ਲੱਗੇ। ਜੇ ਬਾਹਰ ਕੱਢਣ ਨੂੰ ਕੱਢ ਸਕਦੇ ਧੁੱਪੇ, ਫਿਰ ਰਾਤ ਨੂੰ ਫਿਰ ਲਾਉਣੀ ਪੈਣੀ ਆ। ਤੇ ਬਾਕੀ ਆਪਣਾ ਸਮਾਨ ਇੱਦਾਂ ਖੜ੍ਹਾ, ਕਰਾਹ ਇੱਥੇ ਖੜ੍ਹਾ, ਜਨਰੇਟਰ ਵੀ ਵਿੱਚੇ ਵਾੜਿਆ, ਇੱਧਰ ਦੋਨੇ ਟਰੈਕਟਰ ਖੜ੍ਹ ਜਾਂਦੇ ਆ, ਇੱਥੇ ਮਸ਼ੀਨ ਹੋ ਜਾਂਦੀ ਮੂਹਰੇ। ਲਓ ਮਿੱਤਰੋ, ਲੱਗੇ ਜਾਂਦੇ ਆ ਅਸੀਂ ਵੀ। ਤੇ ਥੋੜ੍ਹਾ ਟਾਈਮ ਥੱਲੇ ਉਤਰਿਆ ਸੀ, ਪੰਜ ਡਾਰਾਂ ਖੋਲ੍ਹ ਕੇ ਕੱਸ ਕੇ ਇਹ ਉਤਰਿਆ। ਹੁਣ ਦੇਖਦੇ ਹਾਂ ਹੁਣ ਜੇ ਲੱਗਣਾ ਹੋਇਆ ਹੋਰ ਇੱਕ ਦੋ ਕੱਸ ਲੈਂਦੇ ਆ, ਫਿਰ ਹੋਰ ਕੰਮ ਵੀ ਦੇਖਦੇ ਨਹੀਂ ਕੋਈ, ਥੋੜ੍ਹਾ ਥੋੜ੍ਹਾ ਟਾਈਮ ਲਾਇਆ ਕਰਾਂਗੇ। ਮਿੱਤਰੋ ਇਹਦਾ ਟੂਲ ਦੇਖੋ, ਦਿਖਾਉਣਾ ਸੀ ਆਪਾਂ, ਮੈਂ ਚੱਕ ਲਿਆ। ਦੇਖੋ ਟੂਲ, ਕਿੱਡਾ ਟੂਲ ਆ, ਵਧੀਆ ਚੀਜ਼ ਬਣਾਈ ਆ, ਜੋ ਮਰਜ਼ੀ ਰੱਖ ਲਓ ਵਿੱਚ।
ਰੂਲਾ ਉੱਦਾਂ ਇਹਦਾ ਵੀ ਸਿੱਧਾ ਨਹੀਂ, ਵਿੰਗਾ ਸਿੱਧਾ ਨਹੀਂ ਜਿੱਦਾਂ ਹੋਇਆ, ਵਿੰਗਾ ਨਹੀਂ ਹੋਇਆ ਜਮਾਂ ਵੀ। ਚੂਹੇ ਸਪਰਿੰਗ ਵਾਲੇ ਪਾਏ ਆ। ਰੀਲ ਵੀ ਸਾਫ਼ ਪਈ ਆ। ਇਹਦਾ ਬਾਹਲਾ ਨਹੀਂ ਮਸ਼ੀਨ ਦਾ ਆਪਾਂ ਨੂੰ ਕੰਮ ਕਰਨ ਵਾਲਾ ਹੋਇਆ। ਸਾਈਜ਼ ਸੂਈਜ਼ ਦੇਖਾਂਗੇ ਪੁਲੀਆਂ ਪੱਟ ਕੇ ਜੇ ਹੋਣ ਵਾਲੇ ਹੋਏ। ਇਹਦੇ ਬੈਰਿੰਗ ਵੀ ਸਾਰੇ ਇੱਕੋ ਨੰਬਰ ਦੇ ਆ। ਆਪਣੀ KS ਦੇ ਹੁੰਦੇ ਉਹ ਇੱਕ ਛੋਟਾ ਹੁੰਦਾ ਇੱਕ ਬੜਾ, 11 ਨੰਬਰ ਹੀ ਆ ਸਾਰੇ। ਤੇ ਇੱਕ ਇਹਦੇ ਪੱਖੇ ਆ ਬਸ। ਜਾਂ ਟਰਾਲੀ ਦਾ ਜਾਲ ਜਿਹੜਾ ਪਿਆ ਇਹ ਵੀ ਆਪਾਂ ਲਾਉਣਾ ਛੋਟੀ ਦਾ ਆ। ਤੇ ਟਰਾਲੀਆਂ ਨੂੰ ਵੀ ਹੋਵਾਂਗੇ ਫੇਰ ਹੁਣ, ਪਹਿਲਾਂ ਮਸ਼ੀਨ ਦਾ ਨਿਬੇੜ ਲਈਏ। ਬਾਕੀ ਇੱਦਾਂ ਚੱਲੀ ਜਾਣਾ ਆ। ਫਿਰ ਅਜੇ ਆਪਾਂ ਅਰਜਨ ਦੀ ਸ਼ੋਅ ਵੀ ਲਾਉਣੀ ਆ। ਪਿਛਲੇ ਸਾਲ ਤਾਂ ਨਹੀਂ ਲਾਈ ਸੀ ਸੀਜ਼ਨ 'ਤੇ, ਐਤਕੀ ਲਾਵਾਂਗੇ ਸ਼ੋਅ ਨੂੰ। ਦੂਜਾ ਫਿਰ ਇੱਦਾਂ ਦੂਜਾ ਮਿੱਟੀ ਘੱਟਾ ਖਿੱਚ ਜਾਂਦਾ, ਫਿਲਟਰ ਫੁਲਟਰ ਅੰਦਰ ਹੀ ਸੀ ਤੇ ਹੁਣ ਬਾਹਰ ਕੱਢ ਕੇ ਲਾਵਾਂਗੇ। ਇੱਦਾਂ ਬਸ ਕੰਮ ਚੱਲੀ ਜਾਣਾ ਹੁਣ। ਵਿੱਚੇ ਕਣਕ ਨੂੰ ਪਾਣੀ ਪੂਣੀ ਦਾ ਹੋਈ ਜਾਣਾ, ਖਾਦ ਪਾਣੀ ਦਾ। ਗਰੋਥ ਦਾ ਲੋਕ ਵਧੀਆ ਸਿੱਧਾ ਇੱਥੇ। ਭਾਰੀ ਬਣਾਈ ਆ ਮਸ਼ੀਨ ਬਹੁਤ ਵਧੀਆ। ਟਾਪਾ ਕਿੱਡਾ ਦੇਖੋ ਤਾਂ। ਚੀਜ਼ਾਂ ਵਧੀਆ ਲਾਈਆਂ ਹੈਵੀ 'ਚ। ਹੁੱਕ ਵੀ ਹੈਵੀ ਚ ਲਾਈ ਆ। ਤੇ ਆਪਣੀਆਂ ਟਰਾਲੀਆਂ ਦਾ ਤਾਂ ਇਹਦਾ ਤਾਂ ਨਹੀਂ ਏਡਾ ਕੋਈ ਖਾਸ ਜਿੱਦਾਂ ਕੰਮ ਕਰਨ ਵਾਲਾ। ਇਹਦੇ ਜਾਲ ਜੂਲ ਜਿੱਥੋਂ ਪੱਟ ਆਇਆ ਉਹ ਸੀਣਾ ਸੂਣਾ ਹੀ ਆ। ਤੇ ਉਹਦਾ ਆਪਾਂ ਲਾਉਣਾ ਬੈੱਡ, ਉਹਦਾ ਲਾ ਦਈਦਾ ਹੁੰਦਾ ਬੈੱਡ, ਉਹ ਝੋਨੇ ਨੂੰ ਚਲਾਈ ਦੀ ਨਾ ਕਰਕੇ। ਤੇ ਇਹਦਾ ਬੈੱਡ ਲਾਉਣ ਵਾਲਾ ਸਾਰਾ। ਤੇ ਇਹਦਾ ਟਾਇਰ ਵੀ ਪਾਟਾ ਆ, ਉਹ ਥੱਲੇਲਾ ਟਾਇਰ ਪਾਟਾ ਆ, ਉਹ ਨਵਾਂ ਲੈ ਕੇ ਪਾਵਾਂਗੇ ਹੁਣ। ਤੇ ਟਰਾਲੀਆਂ ਦਾ ਐਡਾ ਨਹੀਂ ਕੋਈ ਖਾਸ, ਮਸ਼ੀਨ ਦਾ ਹੀ ਆਪਣੇ। ਆਹ ਜਾਲੀ ਨੂੰ ਵਾਹਵਾ ਟਾਈਮ ਹੋ ਗਿਆ, ਮੇਰੇ ਖਿਆਲ ਨਾਲ ਚੌਥਾ ਪੰਜਵਾਂ ਸੀਜ਼ਨ ਹੈ। ਪਹਿਲਾਂ ਜਿੱਥੋਂ ਲਈ ਸੀ ਚੱਲੀ ਸੀ ਉਦੋਂ ਵੀ। ਇੱਦਾਂ ਮਾੜੀਆਂ ਮੋਟੀਆਂ ਗਲੀਆਂ ਹੋਈਆਂ ਵਿੱਚ, ਬਾਕੀ ਓਕੇ ਆ। ਅਲਟਰਾ ਵਨ ਦੇ ਸਟਿੱਕਰ ਲਿਆਂਦੇ ਸੀਗੇ, ਇਹਦੇ ਲਾ ਤੇ ਪਏ ਸੀ ਉੱਦਾਂ ਹੀ ਵਾਧੂ।